ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਨਾ ਬਹੁਤ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਫੀਡ ਤੁਸੀਂ ਕਿਹੜੀ ਵਰਤਦੇ ਹੋ ਤੇ ਵੀ ਕਿਵੇਂ ਬਣਾਉਂਦੇ ਹੋ, ਹਨਾ? ਕਿਉਂਕਿ ਬਾਈ ਹਰੇਕ ਦਾ ਆਪਦਾ ਆਪਦਾ ਢੰਗ ਤਰੀਕਾ, ਹਰੇਕ ਲਵੇ ਆਪਦੇ ਆਪਦੇ ਪਸ਼ੂਆਂ ਦੇ ਹਿਸਾਬ ਨਾਲ ਚੱਲਦੇ ਆ। ਜਿਵੇਂ ਅਸੀਂ ਵਰਤਦੇ ਹਾਂ ਉਵੇਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸ ਦਾਂਗੇ। ਸਾਡੀਆਂ ਮੱਝਾਂ ਜਿਹੜੀ ਅਸੀਂ ਫੀਡ ਪਾਉਂਦੇ ਆ ਵਧੀਆ ਦੁੱਧ ਦਿੰਦੀਆਂ, ਸਾਡੀ ਪੂਰੀ ਫੈਂਟ ਆਉਂਦੀ ਹੈ, ਕਿਉਂਕਿ ਕੁਛ ਕੁ ਦੁੱਧ ਸਾਡਾ ਫੈਂਟ ਤੇ ਡੇਅਰੀ ਤੇ ਵੀ ਪੈਂਦਾ ਹੈਗਾ। ਸੋਨੀ ਸਾਡਾ ਆੜ੍ਹਤੀ ਆ ਨਾ, ਲੰਮੇ ਸਮੇਂ ਤੋਂ ਉਹਦੇ ਨਾਲ ਜੁੜੇ ਹੋਏ ਆ, ਵੀ ਫੈਂਟ ਵੀ ਜਾਂਦੀ ਆ ਸਾਡੀ। ਐ ਨਹੀਂ ਵੀ ਫੈਂਟ ਵੀ ਘੱਟ ਆਉਂਦੀ ਹੈ, ਕਿਉਂਕਿ ਰਿੜਕਦੇ ਵੀ ਆ, ਘਿਓ ਵੀ ਫੁੱਲ ਆਉਂਦਾ, ਸਾਰੇ ਕੰਮ ਹੁੰਦੇ ਹੁੰਦੇ ਨੇ ਜਿਵੇਂ ਅਸੀਂ ਫੀਡ ਆਪਦੀ ਵਰਤਦੇ ਆ, ਕਿ ਨਹੀਂ ਬਾਪਾ? ਠੀਕ ਹੈ ਫੈਂਟ ਆਪਣੀ, ਪਸ਼ੂ ਵੀ ਦੁੱਧ ਵੱਧ, ਕਿਉਂਕਿ ਮੇਰੇ ਮਾਂ ਪਿਓ ਇਹ ਜਿਵੇਂ ਸ਼ੁਰੂ ਤੋਂ ਵਰਤਦੇ ਆ, ਉਵੇਂ ਮਗਰ ਅਸੀਂ ਦੱਬੀ ਤੁਰੇ ਆਉਂਦੇ ਆ ਕੰਮ। ਹੁਣ ਕੱਲੀ ਕੱਲੀ ਚੀਜ਼ ਦੇਖੀ ਚੱਲਿਓ। ਮੰਨ ਲਓ 1.5 ਕੁ ਕੁਇੰਟਲ ਤਾਂ ਕਣਕ ਹੋ ਗਈ ਹਨਾ, ਕਿਉਂਕਿ ਇਹ ਤੋਲੀ ਨਹੀਂ ਅੱਜ ਅਸੀਂ, ਬਿਨਾਂ ਤੋਲੀ ਆ, ਤਿੰਨ ਕੁ ਗੱਟੇ ਨੇ ਹਨਾ।
ਹਾਂ, ਤਿੰਨ ਗੱਟੇ ਆ ਜੀ।
ਤੇ ਉਦੋਂ ਬਾਅਦ ਆ ਕੱਲੀ ਕੱਲੀ ਚੀਜ਼ ਦੇਖੀ ਚੱਲਿਓ ਬਾਈ। ਆਹ ਆ ਗਈ ਸੋਇਆਬੀਨ, ਤੁਹਾਨੂੰ ਕੱਲੇ ਕੱਲੇ ਗੁਣ ਦੱਸ ਦਾਂਗੇ। ਜਿਹੜੀ ਸੋਇਆਬੀਨ ਆ, ਪਸ਼ੂ ਨੂੰ ਕੀ ਕਰਦੀ ਹੈ? ਇੱਕ ਤਾਂ ਬਾਈ ਰਾਜੀ ਕਰਦੀ ਹੈ, ਦੂਜਾ ਆਪਣਾ ਫੈਂਟ ਵਧਾਉਣ 'ਚ ਇਹ ਪੂਰੀ ਸਹਾਇਕ ਹੈ ਨਾ, ਪੂਰਾ ਕੰਮ ਕਰਦੀ ਹੈ। ਵੀ ਇਹਦੇ ਨਾਲ ਫੈਂਟ ਆਪਣੀ ਫੁੱਲ ਵੱਧਦੀ ਹੈ, ਕਿਉਂਕਿ ਇਹ 'ਚ ਪ੍ਰੋਟੀਨ ਵੱਧ ਹੁੰਦਾ ਹੈਗਾ। ਜਿਹੜੇ ਪਸ਼ੂ ਲਿੱਸੇ ਨੇ ਹਨਾ, ਉਹਨਾਂ ਨੂੰ ਰਾਜੀ ਕਰ ਦਿੰਦੀ ਹੈ ਤੇ ਫੈਂਟ, ਇਹਦੇ ਦੋ ਕੰਮ ਹੀ ਨੇ ਹਨਾ, ਜਿੰਨਾ ਕੁ ਮੈਨੂੰ ਪਤਾ ਹੈਗਾ। ਤੇ ਉਦੋਂ ਬਾਅਦ ਆ ਗਿਆ ਆਪਣਾ ਛੋਲਿਆਂ ਦਾ ਛਿਲਕਾ। ਕੋਈ ਭਰਾ ਚੂਰੀ ਵੀ ਲੈ ਲੈਂਦੇ ਨੇ, ਅਸੀਂ ਹਮੇਸ਼ਾ ਛੋਲਿਆਂ ਦਾ ਛਿਲਕਾ ਹੀ ਵਰਤਦੇ ਹਾਂ, ਕਿਉਂਕਿ ਇਹਦੇ ਵਿੱਚ ਤਿਓ ਬਾਪਾ ਫੁੱਲ ਆ ਨਾ।
ਫੁੱਲ ਆ ਬਾਈ, ਫੁੱਲ ਆ।
ਮਾੜਾ ਪਿੱਛੇ ਨੂੰ ਹੋ ਜਾ ਤੂੰ, ਤੇ ਚੱਪਣਾ ਵੇਖ ਯਾਰ, ਲਾ ਲਈਏ ਸਾਰਾ ਸਮਾਨ ਆਪਾਂ। ਮੈਂ ਰੇਟ ਵੀ ਦੱਸ ਦੂੰ ਲਾਸਟ ਤੇ ਤੁਹਾਨੂੰ। ਇਹ 50 ਕਿਲੋ ਛੋਲਿਆਂ ਦਾ ਛਿਲਕਾ ਹੋ ਗਿਆ ਤੇ 20 ਕਿਲੋ ਮੇਰੇ ਲਵੇ ਆ ਬਾਈ ਸੋਇਆਬੀਨ। ਅੱਜ ਫੀਡ ਬਣਵਾ ਕੇ ਲਿਆਉਣੇ ਆ ਅਸੀਂ, ਤਾਈਓ ਵੀ ਕੱਲੀ ਕੱਲੀ ਤੁਹਾਨੂੰ ਚੀਜ਼ ਦੱਸ ਦਈਏ। ਉਦੋਂ ਬਾਅਦ ਮੈਂ ਚੱਕੀ ਤੇ ਲੈ ਜਾਣਾ, ਦਲੀਆ ਬਣਵਾ ਲਿਆਉਣਾ ਇਹਦਾ ਸਾਰੇ ਕਾਸੇ ਦਾ। ਇਹਨੂੰ ਬਣਾ ਲਾ, ਆਹ ਹੱਥ ਨਾਲ ਹੀ ਬਣਾ ਲਾ ਨਾ। ਤੇ ਫੇਰ ਆ ਗਿਆ ਭਾਈ ਆਪਣਾ 2 ਨੰਬਰ ਤੇ ਆ ਗਏ, 3 ਤੇ ਛੋਲੇ ਸਾਬਤੇ 20 ਕਿਲੋ ਇਹ ਸੀ। ਵਧੀਆ ਛੋਲੇ ਨੇ, ਆਹ ਦੇਖ ਲਓ, ਬੰਦਿਆਂ ਵਾਲੇ ਨੇ, ਮਾੜਾ ਦਿਖਾ ਵੀ ਦਈਏ, ਦੇਖ ਲਓ, ਜਮਾਂ ਗਹਿ ਗੁੱਡਵੇਂ ਪਏ ਆ। ਇਹਦੇ ਤਾਂ ਮੈਨੂੰ ਗੁਣ ਦੱਸਣ ਦੀ ਲੋੜ ਹੀ ਨਹੀਂ, ਸਾਰੇ ਭਰਾ ਜਾਣਦੇ ਆ ਹਨਾ। ਵਿੱਚ 20 ਕੁ ਕਿਲੋ ਅਸੀਂ ਇਹ ਪਾਉਣੇ ਹੁੰਦੇ ਆ ਹਨਾ। ਇਹ ਮਿਲ ਗਏ ਆਪਾਂ ਨੂੰ 72 ਕੁ ਰੁਪਈਏ, ਫਿਰ ਬੇਸਣ ਪਾਉਣ ਦੀ ਲੋੜ ਨਹੀਂ ਹੈਗੀ। ਤੇ ਕਿਉਂਕਿ ਮੱਕੀ ਅਸੀਂ ਪਾਉਂਦੇ ਨਹੀਂ, ਮੱਕੀ ਪਾਉਣੀ ਚਾਹੀਦੀ ਹੈ। ਜਿਹੜੇ ਭਰਾਵਾਂ ਨੇ ਅਚਾਰ ਨਹੀਂ ਪਾਇਆ, 20 ਕੁ ਕਿਲੋ ਤੁਸੀਂ ਮੱਕੀ ਪਾ ਲਿਆ ਕਰੋ, ਮੱਕੀ ਦਾ ਫਾਇਦਾ ਹੀ ਆ, ਕਿਉਂਕਿ ਮੱਕੀ ਦੇ ਵਿੱਚ ਵੀ ਪੂਰਾ ਤਿਉ ਹੁੰਦਾ। ਤੇ ਜਿਵੇਂ ਆ ਛੋਲੇ ਦੇ ਛਿਲਕੇ ਵਿੱਚ ਤਿਉ ਆ ਹਨਾ, ਆਪਾਂ ਨੂੰ ਤਿਉ ਦੀ ਲੋੜ ਹੁੰਦੀ ਆ, ਮੱਕੀ 'ਚ ਵੀ ਫੁੱਲ ਤਿਉ ਹੁੰਦਾ। ਸਾਡੇ ਮੱਕੀ ਦਾ ਅਚਾਰ ਪਾਇਆ ਹੋਇਆ, ਮੱਕੀ ਅਸੀਂ ਛੱਡ ਦਿੰਦੇ ਹੁੰਦੇ ਆ। ਉਹਦੀ ਥਾਂ ਤੇ ਅਸੀਂ ਸਰੋਂ, ਅੱਜ ਐਤਕੀ ਸਰੋਂ ਨਹੀਂ ਪਾਈ, ਐਤਕੀ ਫਿਰ ਓਨੀ ਅਸੀਂ ਸਰੋਂ ਦੀ ਖਲ ਪਾ ਲਈ।
ਸਰੋਂ ਸਾਡੇ ਲਵੇ ਘਟ ਗਈ ਤੇ ਸਰੋਂ ਦੀ ਖਲ ਪਾ ਲਓ ਜਾਂ ਤੁਸੀਂ ਸਰੋਂ ਪਾ ਲਓ, ਹਨਾ, 20 ਕਿਲੋ ਆਪਦੀ। ਜੇ ਸਰੋਂ ਪਈ ਆ ਤੁਹਾਡੇ ਲਈ ਬਹੁਤ ਸੋਹਣੀ ਗੱਲ ਆ। ਸਰੋਂ ਸਾਡੇ ਲਵੇ ਹੁਣ ਘਾਣੀਆਂ ਜੋਗੀ ਰਹਿ ਗਈ, ਫਿਰ ਤੇਲ ਕੰਨੀਓਂ ਅਸੀਂ ਤੰਗ ਹੁੰਨੇ ਆ, ਤਾਂ ਕਰਕੇ ਮੈਨੂੰ ਸਰੋਂ ਮਿਲ ਗਈ, ਖਲ ਆ ਮੈਂ ਖਲ ਪਾ ਲਈ। 20 ਕਿਲੋ ਹੀ ਆਪਣੀ ਇਹ ਖਲ ਹੋ ਗਈ। ਤੇ ਉਦੋਂ ਬਾਅਦ ਆ ਗਏ ਬਾਈ ਵੜੇਵੇਂ। ਹੁਣ ਵੜੇਵਿਆਂ ਬਾਰੇ ਵੀ ਮੈਨੂੰ ਦੱਸਣ ਦੀ ਕੋਈ ਜ਼ਿਆਦਾ ਜ਼ਰੂਰਤ ਹੀ ਨਹੀਂ, ਕਿਉਂਕਿ ਸਭ ਤੋਂ ਵੱਧ ਤੇ ਉਹ ਵੜੇਵਿਆਂ ਦੇ ਵਿੱਚ ਵੀ ਹੈ। ਵਿੱਚ ਇਹਦੇ ਮੇਰੀ ਸੋਇਆਬੀਨ ਰਲੀ ਹੋਊਗੀ। ਆਹ ਲੈ ਲਓ, ਥੱਲੇ ਪੂਰਾ ਗੁਣਾਕਾਰੀ, ਸੱਜਰ ਮੱਝਾਂ ਨੂੰ ਕਾਮਯਾਬ ਆ। ਤੇ ਇਹ ਹੁਣ ਤੁਸੀਂ ਦੇਖ ਲਿਆ ਕਰੋ, ਕਿਉਂਕਿ ਹਜੇ ਗਿੱਲੇ ਆਈ ਜਾਂਦੇ ਨੇ। 48 ਕੁ ਰੁਪਏ ਕਿਲੋ ਵੜੇਵੇਂ ਮਿਲ ਜਾਂਦੇ ਨੇ ਆਪਾਂ ਨੂੰ ਮਾਰਕੀਟ ਦੇ ਵਿੱਚੋਂ, ਲੈਣੀ ਹੋਵੇ ਜੇ। ਤੇ ਤੁਸੀਂ ਆਪਦਾ ਤੁਰ ਫਿਰ ਕੇ ਦੇਖ ਲਿਆ ਕਰੋ ਬਾਈ ਗਿੱਲੇ ਸੁੱਕਿਆਂ ਦਾ। ਸੋਡਾ ਇਹ ਲਾਜ਼ਮੀ ਆ, ਤੁਸੀਂ ਪਾਉਣਾ ਹੀ ਪਾਉਣਾ ਗਾ ਕਿਲੋ। ਕਿਉਂ ਵੀ ਕਈ ਭਰਾ ਦਿੰਦੇ ਨੇ ਹਨਾ, ਉਵੇਂ ਮਿੱਠਾ ਸੋਡਾ ਲਾਜ਼ਮੀ ਹਰ ਹੀਲੇ ਪਸ਼ੂ ਨੂੰ ਤੁਸੀਂ ਮੱਝਾਂ ਨੂੰ ਆਪਦੀਆਂ ਨੂੰ ਦਿਆ ਕਰੋ। ਤੇ ਜੇ ਫੀਡ ਫੂਡ ਬਣਵਾਉਂਦੇ ਹੋ ਆਪਦੀ, ਉਹ ਚ ਪਾ ਦਿਆ ਕਰੋ। ਜੇ ਨਹੀਂ ਫੀਡ ਬਣਵਾਉਂਦੇ ਹਨਾ, ਤਾਂ ਤੁਸੀਂ ਆਪਦੀਆਂ ਮੱਝਾਂ ਨੂੰ ਕਿਸੇ ਵੀ ਰੂਪ ਚ ਦੇ ਦਿਆ ਕਰੋ। ਇਹ ਗੁਣਾਕਾਰੀ ਚੀਜ਼ ਹੈ, ਮਿੱਠਾ ਸੋਡਾ ਪਸ਼ੂਆਂ ਨੂੰ ਲਾਜ਼ਮੀ ਦੇਣਾ ਚਾਹੀਦਾ ਆਪਾਂ ਨੂੰ ਹਰ ਹੀਲੇ।
ਆ ਦੋ ਕੁ ਡਲਣੀਆਂ ਰੱਖਦਾ ਵਾ।
ਉਦੋਂ ਬਾਅਦ ਆ ਗਿਆ ਨਮਕ ਬਾਈ। ਇਹ ਨਮਕ ਵੀ ਜ਼ਰੂਰੀ ਹੈ ਤੇ ਤੁਸੀਂ ਆਪਦਾ ਨਮਕ ਡਲੇ ਵਾਲਾ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ, ਹਨਾ। ਤੇ ਆਹ ਲੈਣਾ ਇਹ ਵੀ ਸਹੀ ਹੈ। ਤੇ 5 ਕਿਲੋ ਤੁਸੀਂ ਨਮਕ ਪਾ ਦਿਆ ਕਰੋ ਇਹਦੇ ਵਿੱਚ। ਉਹ ਸਾਰੀਆਂ ਚੀਜ਼ਾਂ ਦਾ ਇੱਕ ਫੇਰ ਹੀ ਫੀਡ ਤਿਆਰ ਹੁੰਦੀ ਹੈ। ਜਿਹੜੀਆਂ ਆਪਾਂ ਬਾਜ਼ਾਰ ਚੋਂ ਲਿਆਉਂਦੇ ਆ, ਉਹਦੇ ਨਾਲੋਂ 100 ਗੁਣਾ ਚੰਗੀ ਬਣ ਜੂ ਆਪਣਾ ਕੰਮ। ਤੇ ਨਾਲ ਉਹਦਾ ਵੀ ਚੰਗੀਆਂ ਕੰਪਨੀਆਂ ਨੇ ਜਿਹੜੀਆਂ ਵਧੀਆ ਚੀਜ਼ਾਂ ਬਣਾਉਂਦੀਆਂ ਨੇ, ਉਹ ਵੀ ਨਹੀਂ ਮਾੜੀਆਂ ਹੈਗੀਆਂ। ਪਰ ਐਂ ਆ ਜਿਹੜੇ ਆਪਾਂ ਦੇਸੀ ਆ, ਦੇਸੀ ਨੂੰ ਆਪਣਾ ਆਹ ਸਮਾਨ ਬਾਹਲਾ ਗੁਣਾਕਾਰੀ ਹੈ। ਨਾ ਤਾਂ ਆਪਣੇ ਪਸ਼ੂਆਂ ਨੂੰ ਰਾਜੀ ਰੱਖਦਾ ਤੇ ਨਾ ਇਹ ਦੁੱਧ ਫੁੱਲ ਦਿੰਦੀਆਂ ਨੇ ਤੇ ਨਾ ਇਹ ਫੈਟ ਨਹੀਂ ਘਟਦੀ ਹੈਗੀ, ਹਨਾ। ਘਿਓ ਘੂ ਜਿਹੜੇ ਭਰਾ ਬਣਾਉਂਦੇ ਨੇ, ਆਪਦਾ ਵੇਚਣਾ ਹੁੰਦਾ ਆ, ਤੇ ਉਹ ਵਾਲੀਆਂ ਚੀਜ਼ਾਂ ਨੇ ਸਾਰਾ। ਕਿਉਂ ਫੈਟ, ਕੁਛ ਆਪਾਂ ਨੂੰ ਫੈਟ ਦੀ ਲੋੜ ਹੁੰਦੀ ਹੈ, ਕੁਛ ਆਪਾਂ ਨੂੰ ਐ ਹੁੰਦਾ ਵੀ ਜ਼ਿਆਦਾ ਦੁੱਧ ਸੰਘਣਾ ਰਹੇ। ਜਿਹੜੇ ਵੜੇਵੇਂ ਆ ਜਾਂ ਛੋਲਿਆਂ ਦਾ ਛਿਲਕਾ, ਇਹ ਦੁੱਧ ਨੂੰ ਸੰਘਣਾ ਜ਼ਿਆਦੇ ਕਰਦੇ ਆ, ਹਨਾ। ਤੇ ਜਿਹੜੀ ਉਹ ਆ ਗਈ ਸੋਇਆਬੀਨ, ਉਹ ਪਸ਼ੂ ਨੂੰ ਜਿਵੇਂ ਕੋਈ ਬਾਹਲਾ ਲਿੱਸਾ ਗਾ, ਉਹਨੂੰ ਪ੍ਰੋਟੀਨ ਜ਼ਿਆਦਾ, ਮੋਟਾ ਹੀ ਵਧੀਆ ਹੋ ਜਾਂਦਾ ਤੇ ਫੈਟ ਵੀ ਫੁੱਲ ਆਉਂਦੀ ਹੈ। ਤੁਸੀਂ ਉਹ ਵੀ, ਉਹਦੀ ਇੱਕ ਖਲ ਵੀ ਆਉਂਦੀ ਹੈ, ਜੇ ਵਰਤਣੀ ਹੋਵੇ ਕਿਸੇ ਨੇ, ਉਹ ਇੱਕ 9 ਕਿਲੋ ਭਿਉਂ ਕੇ, ਸੌਰੀ, 9 ਕਿਲੋ ਪਾਣੀ 'ਚ ਭਿਉਣੀ ਪੈਂਦੀ ਹੈ, ਕਿਲੋ ਖਲ 9 ਕਿਲੋ ਬਣ ਜਾਂਦੀ ਹੈ, ਪਸ਼ੂ ਉਸੇ ਨਾਲ ਹੀ ਰੱਜ ਲੈਂਦਾ। ਪਰ ਉਹਦੇ ਐਂ ਆ ਬਸ ਕੰਮ ਹੀ ਇਹ ਇੱਕ ਦੋ ਹੀ ਨੇ ਵੀ ਆਪਣਾ ਪਸ਼ੂ ਰਾਜੀ ਹੋਊ ਜਾਂ ਫੈਟ ਵਧੂ, ਇਹ ਕੰਮ ਆ, ਹੋਰ ਨਹੀਂ, ਦੁੱਧ ਨਹੀਂ ਵੱਧਦਾ ਉਹਦੇ ਨਾਲ ਇੰਨਾ।
ਜੇ ਤੁਸੀਂ ਦੁੱਧ ਕਹੋ। ਤੇ ਇਹਨੂੰ ਸਾਰੇ ਨੂੰ ਰਲਾ ਕੇ ਅਸੀਂ ਗੱਟੇ ਭਰ ਕੇ ਚੱਕੀ ਤੇ ਲੈ ਜਾਣਾ ਹੁੰਦਾ ਬਾਈ ਮੈਂ। 20 ਕਿਲੋ ਕਣਕ ਅੱਡ ਲੈ ਜਾਂਦੇ ਹੁੰਦੇ ਆ ਗਲੇ ਵਾਸਤੇ ਤੇ ਇਹਦਾ ਦਲੀਆ ਬਣਵਾ ਲਿਆਉਂਦੇ ਆ। ਉਦੋਂ ਬਾਅਦ ਜਿਵੇਂ ਹੁਣ ਸਿਆਲ ਚੱਲੀ ਜਾਂਦੇ ਆ ਹਨਾ, ਤਾਂ ਤੁਸੀਂ ਆਪਦਾ ਜੇ ਸੱਜਰ ਸੂਈਆਂ ਨੇ ਤਾਂ ਉਹਨਾਂ ਨੂੰ ਰਿੰਨ ਕੇ ਪਾ ਦਿਓ। ਜੇ ਉਹਨਾਂ ਨੂੰ ਰਿੰਨ ਕੇ ਨਹੀਂ ਪਾਉਣਾ ਬਾਈ, 4-5 ਘੰਟੇ ਘੱਟੋ ਘੱਟ ਗਰਮ ਪਾਣੀ 'ਚ, ਸਿਆਲ ਆ, ਠੰਡ ਆ ਹੁਣ, ਤੇ ਗਰਮ ਪਾਣੀ 'ਚ ਭਿਉਂ ਕੇ ਰੱਖ ਦਿਓ। 5-6 ਘੰਟੇ ਭਿੱਜਿਆ ਰਹੇ ਸਮਾਨ, ਫੇਰ ਜਾ ਕੇ ਖਾਣ ਯੋਗ ਹੁੰਦਾ, ਫੇਰ ਪੋਲਾ ਪੈਂਦਾ, ਫੇਰ ਪਸ਼ੂ ਦੇ ਹਾਜ਼ਮੇ ਆਉਂਦਾ। ਜੇ ਤੁਸੀਂ ਤੁਰਤ ਭਿਉਂ ਕੇ ਪਸ਼ੂ ਨੂੰ ਰਲਾਤਾ, ਫਿਰ ਹਾਜ਼ਮੇ ਨਹੀਂ ਆਉਂਦਾ, ਪਸ਼ੂ ਵਧੀਆ ਨਹੀਂ ਰਹਿੰਦਾ, ਉਹ ਗੋਹੇ ਥਣੀ ਦੀ ਕੱਢੀ ਜਾਊਗਾ, ਉਹ ਆਪਣਾ ਹੀ ਜਾਊਗਾ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਆਪਣਾ ਸਾਰਾ ਕੰਮ, ਤਾਂ ਅੱਗੇ ਦੀ ਅੱਗੇ ਕਿਸੇ ਭਰਾ ਲਵੇ, ਕਿਉਂਕਿ ਮੇਰੇ ਵਰਗੇ ਬਹੁਤ ਨਵੇਂ ਮੁੰਡੇ ਨੇ ਜਿਹੜਾ ਇਹ ਕੰਮ ਸਿੱਖਣਾ ਚਾਹੁੰਦੇ ਆ ਨਾ, ਕਰੀ ਜਾਂਦੇ ਆ, ਇੰਟਰਸਟ ਆ, ਚਾਅ ਆ, ਤਾਂ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਭਰਾ ਦੇ ਕੰਮ ਆ ਜੇ, ਕਿਉਂਕਿ ਬਹੁਤ ਚੀਜ਼ਾਂ ਇਹੋ ਜਿਹੀਆਂ।